ਬਹੁਤ ਦਿਨਾਂ ਦੇ ਬਾਅਦ ਅੱਜ ਤੁਹਾਡੇ ਲਈ ਇੱਕ ਵਧੀਆ ਜਿਹੀ ਵੀਡੀਓ ਲੈ ਕੇ ਆਏ ਹਾਂ। ਚਾਹੇ ਵੀਡੀਓ ਬਹੁਤ ਹੌਲੀ ਹੌਲੀ ਬਣਾਈ, ਪਰ ਛੋਲੇ ਜਿਹੜੇ ਬਹੁਤ ਹੀ ਮਜ਼ੇਦਾਰ ਜਿਹੇ ਬਣੇ ਸੀ, ਕਿਉਂਕਿ ਅੱਜ ਆਪਾਂ ਦਹੀਂ ਤੇ ਮਲਾਈ ਦੇ ਜਿਹੜੇ ਛੋਲੇ ਬਣਾਏ ਆ, ਇੰਨੇ ਜ਼ਿਆਦਾ ਟੇਸਟੀ ਬਣੇ ਕਿ ਤੁਸੀਂ ਬਾਰ-ਬਾਰ ਬਣਾਓਗੇ। ਇਹਨੂੰ ਚਾਹੇ ਕੁਲਚੇ ਨਾਲ ਖਾਓ, ਪਰੌਂਠੇ ਨਾਲ ਖਾਓ, ਚਾਹੇ ਤੁਸੀਂ ਰੋਟੀ ਨਾਲ ਖਾਓ, ਪਰ ਜਿਹਨੂੰ ਵੀ ਤੁਸੀਂ ਇਹ ਛੋਲੇ ਦਿਓਗੇ ਤੁਹਾਡੀ ਬੜੀ ਤਾਰੀਫ ਹੋਊਗੀ। ਇਹਦੇ ਲਈ ਸਭ ਤੋਂ ਪਹਿਲਾਂ ਕੁੱਕਰ ਵਿੱਚ ਆਪਾਂ 3 ਕੁ ਗਲਾਸ ਲਏ ਆ ਪਾਣੀ ਦੇ। ਛੋਲਿਆਂ ਨੂੰ ਪੂਰੀ ਰਾਤ ਲਈ ਆਪਾਂ ਭਿਉਂ ਕੇ ਰੱਖਿਆ ਸੀ। ਉਸ ਤੋਂ ਬਾਅਦ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਆਪਾਂ ਕੁੱਕਰ ਵਿੱਚ ਪਾਵਾਂਗੇ। ਫਿਰ ਪਾਵਾਂਗੇ ਖੜੇ ਸੁੱਕੇ ਮਸਾਲੇ, ਜਿਹਦੇ ਬਿਨਾਂ ਇਹਦਾ ਸਵਾਦ ਬਿਲਕੁਲ ਅਧੂਰਾ ਹੈ। ਤੇਜ ਪੱਤਾ, ਛੋਟੀ ਇਲਾਇਚੀ, ਵੱਡੀ ਇਲਾਇਚੀ, ਫਿਰ ਪਾਵਾਂਗੇ ਦਾਲਚੀਨੀ ਦਾ ਟੁਕੜਾ, ਦੋ ਪਾਵਾਂਗੇ ਵਿੱਚ ਲੌਂਗ। ਇਹ ਸਾਰੇ ਖੜੇ ਸੁੱਕੇ ਮਸਾਲੇ ਤੁਸੀਂ ਜ਼ਰੂਰ ਪਾਉਣੇ ਆ। ਜ਼ਰੂਰਤ ਮੁਤਾਬਕ ਪਾਇਓ ਨਮਕ ਤੇ ਇੱਕ ਚਮਚ ਪਾਵਾਂਗੇ ਵਿੱਚ ਇਹਦੇ ਦੇਸੀ ਘਿਓ ਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੋਈ ਵੀ ਤੇਲ ਪਾ ਸਕਦੇ ਹੋ ਜਿਹੜਾ ਤੁਸੀਂ ਘਰ ਦੇ ਵਿੱਚ ਵਰਤਦੇ ਹੋ। ਕੁੱਕਰ ਨੂੰ ਕਰਿਓ ਬੰਦ ਤੇ ਇਹਦੀਆਂ 5-6 ਵਿਸਲਾਂ ਲਗਾ ਲਿਓ, ਜਿੰਨੇ ਵਿੱਚ ਇਹ ਬਿਲਕੁਲ ਸੌਫਟ ਹੋ ਜਾਣ। ਛੋਲੇ ਆਪਾਂ ਨੂੰ ਬਿਲਕੁਲ ਤਿਆਰ ਚਾਹੀਦੇ ਆ। 4 ਤੋਂ 5 ਲਏ ਆਪਾਂ ਟਮਾਟਰ, ਇੱਕ ਲਈ ਆ ਹਰੀ ਮਿਰਚ, ਛੋਟਾ ਜਿਹਾ ਟੁਕੜਾ ਅਦਰਕ ਦਾ, 4-5 ਕਲੀਆਂ ਲਸਣ ਦੀਆਂ। ਇੱਕ ਜੱਗ ਵਿੱਚ ਪਾ ਕੇ 5-6 ਪਾ ਲਿਓ ਕਾਜੂ, ਕਿਉਂਕਿ ਜਿਹੜੇ ਅੱਜ ਆਪਾਂ ਛੋਲੇ ਬਣਾਉਣੇ ਆ ਉਹ ਬਿਲਕੁਲ ਹੋਟਲ ਰੈਸਟੋਰੈਂਟ ਸਟਾਈਲ ਬਣਾਵਾਂਗੇ, ਸ਼ਾਹੀ ਛੋਲੇ। ਦੋ ਪਾਈਆਂ ਸੁੱਕੀਆਂ ਲਾਲ ਮਿਰਚਾਂ, ਜਿਹਨੂੰ ਘੰਟਾ ਕੁ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਆਪਾਂ ਇਹਨੂੰ ਗਰਮ ਪਾਣੀ ਵਿੱਚ ਭਿਉਂਤਾ ਸੀ ਤਾਂ ਕਿ ਇਹ ਜਲਦੀ ਫੁੱਲ ਜਾਣ। ਉਸ ਤੋਂ ਬਾਅਦ ਜੱਗ ਨੂੰ ਕਰਿਓ ਬੰਦ ਤੇ ਚੰਗੀ ਤਰ੍ਹਾਂ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰਕੇ ਇੱਕ ਸਾਈਡ ਤੇ ਰੱਖ ਲਿਓ। ਦੋ ਤਿੰਨ ਲੈ ਲਿਓ ਪਿਆਜ਼ ਤੇ ਉਹਨਾਂ ਨੂੰ ਬਿਲਕੁਲ ਬਰੀਕ ਕੱਟ ਕੇ ਸਾਈਡ ਤੇ ਰੱਖ ਲਿਓ। ਸਾਰਾ ਸਮਾਨ ਤੁਸੀਂ ਪਹਿਲਾਂ ਹੀ ਤਿਆਰ ਕਰ ਲਿਓ। ਫਿਰ ਲਵਾਂਗੇ ਆਪਾਂ ਇੱਕ ਕੌਲੀ ਦਹੀਂ ਦੀ। ਦਹੀਂ ਤੁਹਾਡਾ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਅੱਧਾ ਪੌਣਾ ਚਮਚ ਪਾਇਆ ਧਨੀਏ ਪਾਊਡਰ ਦਾ, ਫਿਰ ਅੱਧਾ ਚਮਚ ਪਾਵਾਂਗੇ ਹਲਦੀ ਦਾ, ਇੱਕ ਚਮਚ ਪਾਵਾਂਗੇ ਆਪਾਂ ਛੋਲਿਆਂ ਵਾਲਾ ਮਸਾਲਾ, ਯਾਨੀ ਕਿ ਜਿਹਨੂੰ ਚਨਾ ਮਸਾਲਾ ਕਹਿੰਦੇ ਆ। ਫਿਰ ਆਪਾਂ ਇੱਕ ਚਮਚੀ ਪਾਇਆ ਇਹਦੇ ਵਿੱਚ ਰੰਗ ਵਾਲੀ ਦੇਗੀ ਮਿਰਚ ਦਾ। ਇਹਦਾ ਟੇਸਟ ਨਹੀਂ ਆਉਂਦਾ ਪਰ ਕਲਰ ਬੜਾ ਹੀ ਵਧੀਆ ਆਊਗਾ। ਚੰਗੀ ਤਰ੍ਹਾਂ ਇਹਨਾਂ ਨੂੰ ਦਹੀਂ ਦੇ ਵਿੱਚ ਮਿਕਸ ਕਰਕੇ 5 ਕੁ ਮਿੰਟਾਂ ਦੇ ਲਈ ਰੈਸਟ ਤੇ ਰੱਖ ਦਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਦਹੀਂ ਵਿੱਚ ਮਿਕਸ ਹੋ ਜਾਣ। ਐਨੇ ਕੁੱਕਰ ਵਿੱਚ ਆਪਣੇ ਛੋਲੇ ਜਿਹੜੇ ਬਣ ਕੇ ਬਿਲਕੁਲ ਤਿਆਰ ਹੋ ਗਏ। ਖੜੇ ਸੁੱਕੇ ਮਸਾਲੇ ਦੇ ਵਿੱਚੋਂ ਬਾਹਰ ਕੱਢ ਦਿਓ। ਫਿਰ ਲੈ ਲਿਓ ਇੱਕ ਕੜਾਈ ਤੇ ਉਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ, ਕਿਉਂਕਿ ਜਿਹੜੇ ਛੋਲੇ ਆ ਉਹ ਤੁਸੀਂ ਸਰੋਂ ਦੇ ਤੇਲ ਵਿੱਚ ਹੀ ਬਣਾਇਓ, ਇਹ ਜ਼ਿਆਦਾ ਤਿੱਖੇ ਬਣਦੇ ਆ। ਫਿਰ ਇਹਦੇ ਵਿੱਚ ਭੁੰਨਾਂਗੇ ਜੀਰਾ, 5-7 ਪਾ ਦਿਓ ਕਾਲੀਆਂ ਮਿਰਚਾਂ, ਤੇਜ ਪੱਤਾ, ਇੱਕ ਪਾਵਾਂਗੇ ਸੁੱਕੀ ਲਾਲ ਮਿਰਚ, ਛੋਟਾ ਜਿਹਾ ਟੁਕੜਾ ਆਪਾਂ ਬਾਅਦ ਵਿੱਚ ਇਹਦੇ ਵਿੱਚ ਦਾਲਚੀਨੀ ਦਾ ਪਾਇਆ ਹੈਗਾ, ਤੁਸੀਂ ਚਾਹੋ ਤਾਂ ਪਹਿਲਾਂ ਹੀ ਪਾ ਸਕਦੇ ਹੋ। ਜਦੋਂ ਇਹ ਚੀਜ਼ਾਂ ਹਲਕੀਆਂ ਜਿਹੀਆਂ ਪੱਕ ਗਈਆਂ, ਫਿਰ ਪਾ ਦਿਓ ਬਰੀਕ ਕੱਟੇ ਹੋਏ ਪਿਆਜ਼, ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ।
4 ਤੋਂ 5 ਮਿੰਟ ਲਈ ਸਲੋ ਫਲੇਮ ਤੇ ਲਗਾਤਾਰ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਮਿਕਸ ਕਰ ਦਾਂਗੇ ਉਹ ਮਸਾਲਾ ਜਿਹਨੂੰ ਆਪਾਂ ਗ੍ਰਾਈਂਡ ਕੀਤਾ ਸੀ, ਜਾਣੀ ਕਿ ਟਮਾਟਰ, ਹਰੀ ਮਿਰਚ, ਅਦਰਕ, ਲਸਣ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿਓ ਤੇ ਨਾਲ ਨਾਲ ਮਿਕਸ ਕਰਦੇ ਰਹੋ। ਇੱਥੇ ਇਹਨੂੰ 2 ਤੋਂ 3 ਮਿੰਟ ਤੁਸੀਂ ਲਗਾਤਾਰ ਪਕਾਉਣਾ ਹੈਗਾ। ਇਹਦੇ ਵਿੱਚ ਇੱਥੇ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾ। ਜਦੋਂ ਹੀ ਹਲਕਾ ਜਿਹਾ ਮਸਾਲੇ ਪੱਕ ਗਏ, ਵਧੀਆ ਜਿਹੀ ਖੁਸ਼ਬੂ ਆਉਣ ਲੱਗੀ ਤੇ ਥੋੜ੍ਹਾ ਥੋੜ੍ਹਾ ਤੇਲ ਵੀ ਛੱਡਣਗੇ, ਫਿਰ ਨਾਲ ਦੀ ਨਾਲ ਉਸੇ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਪਾ ਦਿਓ। ਨਾਲੇ ਤਾਂ ਜੱਗ ਸਾਫ਼ ਹੋ ਜਾਊਗਾ, ਨਾਲੇ ਥੋੜ੍ਹਾ ਜਿਹਾ ਪਾਣੀ ਆ ਜਾਊ। ਫਿਰ ਇਹਨੂੰ ਪੱਕਣ ਦਿਓ, 4 ਤੋਂ 5 ਮਿੰਟ ਲਗਾਤਾਰ ਪਕਾਉਣਾ ਹੈਗਾ। ਜਦੋਂ ਹੀ ਇਹਨਾਂ ਨੇ ਕਲਰ ਚੇਂਜ ਕਰ ਲਿਆ ਤੇ ਫਿਰ ਇਹਦੇ ਵਿੱਚ ਦਹੀਂ ਵਾਲਾ ਪੇਸਟ ਵਿੱਚ ਪਾ ਦਿਓ। ਚੰਗੀ ਤਰ੍ਹਾਂ ਮਿਕਸ ਕਰਿਓ, ਪਰ ਇੱਥੇ ਤੁਸੀਂ ਗੈਸ ਨੂੰ ਬੰਦ ਕਰ ਦੇਣਾ। ਜਦੋਂ ਹੀ ਦਹੀਂ ਪਾਓਗੇ ਉਸੇ ਟਾਈਮ ਹੀ ਗੈਸ ਬੰਦ ਕਰ ਦਿਓ, ਕਿਉਂਕਿ ਕਈ ਵਾਰ ਦਹੀਂ ਵਿੱਚ ਫਟ ਜਾਂਦਾ ਹੈਗਾ। ਪਰ ਜੇ ਤੁਸੀਂ ਦਹੀਂ ਪਾਉਣ ਵੇਲੇ ਹੀ ਗੈਸ ਬੰਦ ਕਰ ਦੋਗੇ, ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਫਿਰ ਗੈਸ ਨੂੰ ਚਲਾਓਗੇ ਤਾਂ ਕਦੇ ਨਹੀਂ ਫਟਦਾ। 4 ਤੋਂ 5 ਮਿੰਟ ਇਹਨੂੰ ਆਪਾਂ ਢੱਕ ਕੇ ਪਕਾਇਆ, ਚੰਗੀ ਤਰ੍ਹਾਂ ਮਸਾਲੇ ਪੱਕ ਗਏ, ਇੱਥੇ ਬਹੁਤ ਸੋਹਣੀ ਜਿਹੀ ਖੁਸ਼ਬੂ ਆਉਣ ਲੱਗੀ। ਫਿਰ ਆਪਾਂ ਨਾਲ ਦੀ ਨਾਲ ਹੀ ਪੱਕੇ ਹੋਏ ਛੋਲੇ ਦੇ ਵਿੱਚ ਪਾ ਦਾਂਗੇ। ਪੂਰੀ ਚੰਗੀ ਤਰ੍ਹਾਂ ਛੋਲੇ ਇੱਥੇ ਤਿਆਰ ਸੀ। ਉਸ ਤੋਂ ਬਾਅਦ ਇਹਨੂੰ ਆਪਾਂ ਨਾਲ ਨਾਲ ਮਿਕਸ ਕਰਦੇ ਰਵਾਂਗੇ, ਪਰ ਇੱਥੇ ਨਮਕ ਵਗੈਰਾ ਤੁਸੀਂ ਸਭ ਚੈੱਕ ਕਰ ਲਿਓ। ਤਿੱਖੀ ਮਿਰਚ ਇਹਦੇ ਵਿੱਚ ਆਪਾਂ ਨਹੀਂ ਪਾਈ, ਕਿਉਂਕਿ ਸੁੱਕੀਆਂ ਲਾਲ ਮਿਰਚਾਂ ਪਾਈਆਂ ਤੇ ਹਰੀ ਮਿਰਚ ਦੀ ਵਰਤੋਂ ਕੀਤੀ ਹੈਗੀ। ਜ਼ਰੂਰਤ ਪਈ ਤਾਂ ਕਾਲਾ ਨਮਕ ਪਾਇਓ, ਇਹਦਾ ਵਿੱਚ ਫਲੇਵਰ ਬੜਾ ਹੀ ਵਧੀਆ ਆਉਂਦਾ। ਫਿਰ ਇਹਨੂੰ ਢੱਕ ਕੇ 10 ਤੋਂ 15 ਮਿੰਟ ਆਪਾਂ ਸਲੋ ਫਲੇਮ ਤੇ ਲਗਾਤਾਰ ਪਕਾਵਾਂਗੇ ਜਦੋਂ ਤੱਕ ਛੋਲੇ ਪੱਕਣਗੇ। ਤੇ ਨਾਲ ਨਾਲ ਹੀ ਆਪਾਂ ਰੋਟੀ ਬਣਾਉਣੀ ਵੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਰੋਟੀ ਦਾ ਟਾਈਮ ਹੋ ਚੁੱਕਿਆ ਸੀ। ਛੋਲੇ ਪੱਕ ਕੇ ਤਿਆਰ ਸੀ ਤੇ ਇਹਨੂੰ ਲਾਸਟ ਤੇ ਵਧੀਆ ਜਿਹਾ ਤੜਕਾ ਜ਼ਰੂਰ ਲਗਾਇਓ, ਇਹਦੇ ਨਾਲ ਇਹਦਾ ਟੇਸਟ ਕਈ ਗੁਣਾ ਜ਼ਿਆਦਾ ਵੱਧ ਜਾਂਦਾ। ਆਪਾਂ 3 ਕੁ ਚਮਚ ਲਏ ਦੇਸੀ ਘਿਓ ਦੇ, ਖਾਣਾ ਖਾਣ ਵਾਲਾ ਸਪੂਨ ਲਿਆ। ਤੁਸੀਂ ਚਾਹੋ ਤਾਂ ਇਹ ਤੜਕਾ ਤੇਲ ਦਾ ਵੀ ਲਗਾ ਸਕਦੇ ਹੋ। ਇਹਦੇ ਵਿੱਚ ਛੋਟਾ ਜਿਹਾ ਟੁਕੜਾ ਅਦਰਕ ਦਾ ਪਾਇਆ, ਜਿਹਨੂੰ ਆਪਾਂ ਪਤਲਾ ਤੇ ਲੰਬਾ ਕੱਟ ਲਿਆ। 3-4 ਪਈਆਂ ਹਰੀਆਂ ਮਿਰਚਾਂ, ਜਿਹਨੂੰ ਬਿਲਕੁਲ ਸਾਬਤ ਲੈ ਲੈਣਾ। ਜਦੋਂ ਹੀ ਮਿਰਚਾਂ ਚੰਗੀ ਤਰ੍ਹਾਂ ਤੜਕੀਆਂ ਗਈਆਂ ਤਾਂ ਕਿ ਇਹ ਆਸਾਨੀ ਨਾਲ ਖਾਧੀਆਂ ਜਾ ਸਕਣ, ਫਿਰ ਲੈ ਲਿਓ ਇੱਕ ਪਿਆਜ਼, ਉਹਨੂੰ ਗੋਲ ਆਕਾਰ ਵਿੱਚ ਕੱਟ ਕੇ ਉਹਦੇ ਰਿੰਗ ਜੇ ਬਾਹਰ ਕੱਢ ਲਿਓ ਤੇ ਉਹਨੂੰ ਵੀ ਇਹਦੇ ਵਿੱਚ ਪਾ ਦਿਓ। 1 ਮਿੰਟ ਲਈ ਪਕਾਇਓ, ਜ਼ਿਆਦਾ ਪਿਆਜ਼ ਨਹੀਂ ਪਕਾਉਣੇ। ਫਿਰ ਪਾ ਦਿਓ ਰੰਗ ਵਾਲੀ ਮਿਰਚ, ਥੋੜ੍ਹੀ ਜਿਹੀ ਆਪਾਂ ਹੋਰ ਪਾਵਾਂਗੇ ਕਿਉਂਕਿ ਤੜਕੇ ਵਿੱਚ ਇਹਦਾ ਕਲਰ ਬੜਾ ਹੀ ਵਧੀਆ ਆਉਂਦਾ। ਨਾਲ ਦੀ ਨਾਲ ਹੀ ਪੱਕੇ ਹੋਏ ਛੋਲਿਆਂ ਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਜਿਹੇ ਛੋਲੇ ਬਣਨਗੇ, ਪਰ ਹਜੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਪਾਵਾਂਗੇ। ਜਦੋਂ ਹੀ ਤੜਕਾ ਇਹਦੇ ਵਿੱਚ ਮਿਕਸ ਕਰ ਦੋਗੇ ਤਾਂ ਖੁਸ਼ਬੂਆਂ ਜਿਹੜੀਆਂ ਘਰ ਦੇ ਚਾਰੇ ਪਾਸੇ ਫੈਲ ਜਾਣਗੀਆਂ। ਤੇ ਜਿਹੜੀ ਇਹਦੇ ਵਿੱਚ ਆਪਾਂ ਹਰੀ ਮਿਰਚ ਪਾਈ ਆ, ਉਹਨੂੰ ਵੀ ਤੁਸੀਂ ਆਰਾਮ ਨਾਲ ਖਾ ਸਕਦੇ ਹੋ, ਕਿਉਂਕਿ ਉਹ ਆਪਾਂ ਤੜਕ ਕੇ ਪਾਈ ਹੈ। ਉਸ ਤੋਂ ਬਾਅਦ ਉੱਪਰ ਦੀ ਪਾ ਦਾਂਗੇ ਮੇਥੀ ਤੇ ਇੱਥੇ ਇਹਨੂੰ ਢੱਕ ਕੇ ਗੈਸ ਨੂੰ ਬੰਦ ਕਰ ਦਾਂਗੇ। 10 ਮਿੰਟਾਂ ਦੀ ਰੈਸਟ ਤੋਂ ਬਾਅਦ ਜਦੋਂ ਤੁਸੀਂ ਇਹਦਾ ਢੱਕਣ ਚੱਕੋਗੇ ਤਾਂ ਤੁਸੀਂ ਆਪਣੇ ਆਪ ਹੀ ਵੇਖੋਗੇ ਮੂੰਹ ਵਿੱਚ ਪਾਣੀ ਆ ਜਾਊਗਾ, ਕਿਉਂਕਿ ਇਹ ਛੋਲੇ ਇੰਨੇ ਜ਼ਿਆਦਾ ਟੇਸਟੀ ਬਣੇ ਹੈਗੇ। ਚਾਹੇ ਕੁਲਚੇ ਨਾਲ ਖਾਓ, ਰੋਟੀ ਨਾਲ ਖਾਓ, ਚਾਹੇ ਭਟੂਰੇ ਜਾਂ ਪੂਰੀ ਨਾਲ ਖਾਓ, ਪਰ ਇੱਕ ਵਾਰੀ ਮੇਰੇ ਕਹਿਣ ਤੇ ਬਣਾ ਕੇ ਜ਼ਰੂਰ ਖਾਇਓ। ਜਦੋਂ ਹੀ ਕਿਸੇ ਨੂੰ ਸਰਵ ਕਰਨਾ ਤੇ ਉੱਪਰ ਦੀ ਪਾ ਦਿਓ ਘਰ ਵਾਲੀ ਮਲਾਈ, ਕਿਉਂਕਿ ਇਹ ਇਹਨੂੰ ਹੋਰ ਜ਼ਿਆਦਾ ਟੇਸਟੀ ਬਣਾ ਦੂਗੀ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਮੇਰੇ ਭੈਣ ਭਰਾ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾਈ ਹੈ, ਸਪੋਰਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ, ਜਲਦੀ।